ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਸਾਥੀਓ ਮੇਰੇ, ਆ ਜਾਓ।
ਮਾਨ ਸਰਕਾਰ ਦਾ ਕਰੋ ਸਿਆਪਾ। ਹਾਏ, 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 ਹਾਏ। ਮਾਨ ਸਰਕਾਰ ਦਾ ਕਰੋ ਸਿਆਪਾ। ਹਾਏ, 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 ਹਾਏ। CITU ਜਿੰਦਾਬਾਦ, CITU। ਮੰਨੀਆਂ ਗਈਆਂ ਮੰਗਾਂ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਗਈਆਂ ਮੰਗਾਂ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਮੰਨੀਆਂ ਗਈਆਂ ਮੰਗਾਂ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
1250 ਰੁਪਇਆ ਦੇਣ ਵਾਲੀ ਸਰਕਾਰ ਦਾ ਫਿੱਟੇ ਮੂੰਹ।
ਮੈਂ ਚੌਕੀਦਾਰ ਯੂਨੀਅਨ ਜਿੰਦਾਬਾਦ। ਚੌਕੀਦਾਰ ਯੂਨੀਅਨ ਜਿੰਦਾਬਾਦ। ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ ਜਿੰਦਾਬਾਦ। ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ ਜਿੰਦਾਬਾਦ। ਬ੍ਰਹਮ ਸ਼ੰਕਰ ਟਿੰਪਾ ਮੋਇਆ।
ਮੁਰਦਾਬਾਦ, ਮੁਰਦਾਬਾਦ।
ਬ੍ਰਹਮ ਸ਼ੰਕਰ ਟਿੰਪਾ ਮੋਇਆ। ਅੱਜ ਸ਼ਹੀਦੀਆਂ ਪਾ ਕੇ ਜਾਣਾ, ਬਾਹਾਂ ਖੜੀਆਂ ਕਰੋ। ਅੱਜ ਅਸੀਂ ਵੀ ਜਿੰਨਾ ਚਿਰ ਸਾਨੂੰ ਨੋਟੀਫਿਕੇਸ਼ਨ ਨਹੀਂ ਮਿਲਦਾ, ਸਾਡੀ FCR ਨਾਲ ਮੀਟਿੰਗ ਕਰਾਓ, ਬ੍ਰਹਮ ਸ਼ੰਕਰ ਟਿੰਪੇ ਨਾਲ ਵੀ ਮੀਟਿੰਗ। ਸਾਨੂੰ ਮਜਬੂਰ ਨਾ ਕਰੋ ਤੁਸੀਂ, ਜਾਂ ਤੇ ਗੱਡੀਆਂ ਮੰਗਾ ਲਓ ਤੇ ਸਾਨੂੰ ਜਿੱਥੇ ਮਰਜ਼ੀ ਲੈ ਕੇ ਚੱਲ ਜਾਓ। ਮੈਂ ਤੁਹਾਨੂੰ ਦੱਸ ਦਿੰਦਾ, ਅੱਜ ਮੁਲਾਜ਼ਮ ਜਿਹੜੇ ਆ, ਅਸੀਂ ਹਰ ਇੱਕ ਵਾਰ ਜਿਹੜੀ ਆ ਮੁਲਾਜ਼ਮਾਂ ਦੀ ਗੱਲ ਮੰਨਦੇ ਆਏ ਆ।
ਪਰਮਜੀਤ ਸਿੰਘ ਨੀਲੋਂ, ਸੂਬਾ ਪ੍ਰਧਾਨ, ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ ਪੰਜਾਬ। ਅੱਜ ਅਸੀਂ ਜਿਹੜਾ ਮਾਲ ਮੰਤਰੀ ਪਰਮ ਸ਼ੰਕਰ ਜਿੰਪਾ, ਜਿਹਨੇ ਸਾਡੇ ਨਾਲ ਪੰਜ ਮੰਗਾਂ ਮੰਨ ਕੇ ਨੋਟੀਫਿਕੇਸ਼ਨ ਜਾਰੀ ਕਰਨ ਦਾ ਵਾਅਦਾ ਕੀਤਾ ਸੀ, ਪਿਛਲੇ 4 ਮਹੀਨੇ ਤੋਂ ਸਾਨੂੰ ਲਾਰੇ ਤੇ ਲਾਰਾ ਲਾਈ ਜਾ ਰਹੇ ਨੇ। ਅਸੀਂ ਕਈ ਵਾਰ ਜਿਹੜਾ ਸੈਕਟਰੀਏਟ 'ਚ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਆ। ਉਹ ਕਹਿੰਦੇ ਵੀ ਜਿਹੜੀਆਂ ਪੰਜ ਮੰਗਾਂ, ਜਿਵੇਂ ਕਿ ਮਾਣ ਭੱਤਾ ਦੁੱਗਣਾ ਕਰਨਾ, 2500 ਰੁਪਈਆ ਕਰਨਾ, ਦੋ ਵਰਦੀਆਂ, 5 ਮਰਲੇ ਦਾ ਪਲਾਟ, ਆਟਾ ਦਾਲ ਸਕੀਮ, ਜਿਹੜਾ ਆਪਣੇ ਕਾਰਡ ਆ, ਬੁਢੇਪਾ ਪੈਨਸ਼ਨ, ਇਹ ਪੰਜ ਮੰਗਾਂ ਸਰਕਾਰ ਵੱਲੋਂ ਸਾਡੇ ਨਾਲ ਸੈਕਟਰੀਏਟ 'ਚ ਮੀਟਿੰਗ ਕਰਕੇ ਪ੍ਰਵਾਨ ਕੀਤੀਆਂ ਸਨ। ਪਰ ਮਾਲ ਮੰਤਰੀ ਵੱਲੋਂ ਕਿਹਾ ਗਿਆ ਸੀ ਵੀ ਇਹ ਜਿਹੜੀਆਂ ਪੰਜੇ ਮੰਗਾਂ ਹੈ, ਇਹਦੀਆਂ ਬਹੁਤ ਜਲਦੀ ਤੁਹਾਡਾ ਨੋਟੀਫਿਕੇਸ਼ਨ ਕੀਤਾ ਜਾਊਗਾ। ਇਹ ਸਾਰੇ ਜਿਹੜੇ ਪੇਂਡੂ ਚੌਕੀਦਾਰ ਆ, ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਦੇ ਆ, 1250 ਰੁਪਈਆ ਇਹਨਾਂ ਦੀ ਜਿਹੜੀ ਆ ਤਨਖਾਹ ਦਿੱਤੀ ਜਾਂਦੀ ਆ, ਤਾਂ ਕਿ ਇਹ ਜਿਹੜੇ ਇਹ ਸਾਰਿਆਂ ਨੂੰ ਸ਼ੋਸ਼ਣ ਲੋਕ ਆ, ਇਹਨਾਂ ਨੂੰ 40 ਰੁਪਏ ਦਿਹਾੜੀ ਨਾਲ ਗੁਜ਼ਾਰਾ ਕਰਨਾ ਪੈਂਦਾ ਅਤੇ ਇਹ 24 ਘੰਟੇ ਦੇ ਮੁਲਾਜ਼ਮ ਆ। ਜਿਹੜਾ ਮਰਜ਼ੀ ਪੁਲਿਸ ਆ ਜਾਵੇ ਜਾਂ ਸਿਵਲ ਅਧਿਕਾਰੀ ਆ ਜਾਣ, ਜੱਜ ਦਾ ਪਿਆਦਾ ਆ ਜਾਵੇ, ਇਹ ਸਾਰਾ ਕੰਮ 24 ਘੰਟੇ ਕਰਦੇ ਆ। ਪੁਲਿਸ ਦਾ ਵੀ 24 ਘੰਟੇ ਤਾਬੇਦਾਰੀ ਕਰਦੇ ਆ, ਪਰ ਮਿਲਦਾ ਕਿੰਨਾ? 1250 ਰੁਪਈਆ ਆ। ਹਰਿਆਣਾ ਰਾਜ ਆ ਜਿੱਥੇ ਪੇਂਡੂ ਚੌਕੀਦਾਰ ਨੂੰ 15,000 ਰੁਪਈਆ ਦਿੱਤਾ ਜਾਂਦਾ ਅਤੇ ਦੋ ਵਰਦੀਆਂ, ਇੱਕ ਸਾਈਕਲ ਅਤੇ ਹੋਰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਪਰ ਪੰਜਾਬ ਦੀ ਸਰਕਾਰ ਇੱਕ ਪਾਸੇ ਤਾਂ ਭਗਵੰਤ ਮਾਨ ਵੱਡੇ ਵੱਡੇ ਦਾਅਵੇ ਕਰਦਾ ਵੀ ਮੈਂ ਲੋਕਾਂ ਦਾ ਬਦਲਾਅ ਲੈ ਕੇ ਆਇਆ, ਪਰ ਉਹਨੂੰ ਅਸਲ ਜਿਹੜਾ ਬਦਲਾਅ ਆ ਉਹ ਦਿਖ ਨਹੀਂ ਰਿਹਾ ਅਤੇ ਰੋਜ਼ ਹੀ ਨਵੇਂ ਡਰਾਮੇਬਾਜ਼ੀ ਕਰਕੇ, ਨਵੇਂ ਰੋਜ਼ ਸ਼ੋਸ਼ੇਬਾਜ਼ੀ ਕਰਕੇ, ਜਿਵੇਂ ਕਿ ਜਿਹੜੇ ਤਮਾਸ਼ਗੀਰੀ ਹੁੰਦੇ ਹਨ, ਉਹ ਤਮਾਸ਼ਿਆਂ ਵਾਲਾ ਭਾਸ਼ਾ ਵਰਤ ਕੇ ਲੋਕਾਂ ਨੂੰ ਬੁੱਧੂ ਬਣਾ ਰਿਹਾ ਹੈ। ਹੁਣ ਆਉਣ ਵਾਲੇ ਦਿਨਾਂ 'ਚ ਅਸੀਂ ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ, ਇਹ ਤਾਂ 13 ਸੀਟਾਂ ਦੀ ਗੱਲ ਕਰਦਾ ਵੀ 13 ਦੀਆਂ 13 ਸੀਟਾਂ ਦੇ ਜਿੱਤਾਂਗੇ, ਪਰ ਆਉਣ ਵਾਲੇ ਦਿਨਾਂ 'ਚ ਅਸੀਂ ਪਿੰਡਾਂ ਦੀ ਕਰੀਮ ਆ, ਅਸੀਂ ਪਿੰਡਾਂ ਦਾ ਧੁਰਾ। ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਵਾਂਗੇ, ਜੇਕਰ ਪੇਂਡੂ ਚੌਕੀਦਾਰਾਂ ਦੀਆਂ ਹੱਕੀ ਮੰਗਾਂ ਪ੍ਰਵਾਨ ਨਾ ਕੀਤੀਆਂ।
ਇਹ ਤਾਂ ਹੁਣ ਤਾਂ ਜੀ ਸਰਕਾਰ ਨੂੰ ਪਤਾ ਵੀ ਕਾਹਤੇ ਨਹੀਂ ਕਰ ਰਹੀ। ਸਾਨੂੰ ਮੰਗਾਂ ਮੰਨ ਲਈਆਂ, ਉਹਨਾਂ ਸਹਿਮਤੀ ਹੋ ਗਈ, ਉਹਨਾਂ ਨਾਲ ਮੀਟਿੰਗ ਹੋਈ ਆ, ਦੋ ਚਾਰ ਵਾਰੀ ਸਾਡੀ ਮੀਟਿੰਗ ਵੀ ਹੋਈ ਆ, ਉਹਨਾਂ ਨਾਲ ਗਏ ਵੀ ਆ ਤੇ ਉਹਨਾਂ ਨੇ ਸਾਨੂੰ ਕਹਿਤਾ ਜੀ ਤੁਹਾਡੀ ਅਸੀਂ ਫਾਈਲ ਪ੍ਰਪੋਜ਼ਲ ਕਰ ਦਿੱਤੀ ਉਹ ਆ, ਤੁਹਾਡੇ ਹੋ ਜਾਣੀ ਆ। ਤੇ ਆ ਸਾਨੂੰ 4-5 ਮਹੀਨੇ ਹੋ ਗਏ ਲਾਰੇ ਲਾਈ ਜਾਂਦੇ, ਕਦੀ 10 ਦਿਨ, ਕਦੀ 5-7 ਦਿਨ ਲੈ ਲਓ ਜੀ, ਸਾਤੋਂ ਕੁਝ ਦੇ ਦਿਓ, ਸਾਨੂੰ 10-11 ਦਿਨ ਦੇ ਦਿਓ, ਤੇ ਸਾਡਾ ਕੋਈ ਕੰਮ ਨਹੀਂ ਕਰ ਰਹੀ, ਨੋਟੀਫਿਕੇਸ਼ਨ ਕੋਈ ਨਹੀਂ ਕਰ ਰਹੀ। ਤੇ ਜਿੰਨਾ ਚਿਰ ਨੋਟੀਫਿਕੇਸ਼ਨ ਨਹੀਂ ਹੁੰਦਾ, ਉਨਾ ਚਿਰ ਅਸੀਂ ਇੱਥੋਂ ਉੱਠ ਕੇ ਨਹੀਂ ਜਾਵਾਂਗੇ। ਤੇ ਜੇ ਅਗਰ ਨਾ ਕੀਤਾ ਤਾਂ ਅਸੀਂ ਗਾਹਾਂ ਅਗਲਾ ਸੰਘਰਸ਼ ਜਿਹੜਾ ਆ ਤਿਆਰ ਕਰਾਂਗੇ।
ਦੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਧੰਨਵਾਦ ਬਹੁਤ ਕਰਦਾ, ਜਿਹੜੇ ਸਾਡੇ ਮੀਡੀਆ ਵਾਲੇ ਆ, ਜਿਹੜੇ ਸਾਡੇ ਗਰੀਬਾਂ ਦਾ ਸਾਥ, ਗੱਲ ਸਾਡੀ ਸੁਣਨ ਵਾਸਤੇ ਆਏ ਆ, ਕਿਉਂਕਿ ਅਸੀਂ ਤਕਰੀਬਨ 12 ਸਾਲ ਹੋ ਗਏ ਆ ਲਗਾਤਾਰ ਮਤਲਬ ਕਿ ਸੰਘਰਸ਼ ਕਰਦਿਆਂ ਨੂੰ। ਫਿਰ ਅਸੀਂ ਤਕਰੀਬਨ ਧਰਨੇ ਵੀ ਲਾਉਂਦੇ ਆ। ਫਿਰ ਇਹਨਾਂ ਮਾਲ ਮੰਤਰੀ ਨੂੰ, ਬ੍ਰਹਮ ਸ਼ੰਕਰ ਡਿੰਪਾ ਮਾਲ ਮੰਤਰੀ ਆ, ਉਹਨੂੰ ਅਸੀਂ ਤਕਰੀਬਨ ਮੰਗ ਪੱਤਰ ਵੀ ਬੜੇ ਦਿੱਤੇ ਆ। ਮੰਗ ਪੱਤਰ ਵੀ ਦਿੱਤੇ, ਫਿਰ ਸਾਡੀਆਂ ਮੀਟਿੰਗਾਂ ਵੀ ਇਹਨਾਂ ਨੇ ਕਰਵਾਈਆਂ, ਪੰਜਾਬ ਭਵਨ 'ਚ ਵੀ ਕਰਾਈ ਹੈ, ਸੈਕਟਰੀਏਟ ਵਿੱਚ ਵੀ ਸਾਡੀਆਂ ਮੀਟਿੰਗਾਂ ਹੋਈਆਂ ਆ। ਪਰ ਕੀ ਆ ਕਿ ਸਾਨੂੰ ਲੋਲੋ ਪੋਪੀ ਇਹ ਜਿਹੜੇ ਸਾਡੇ ਚੌਕੀਦਾਰ ਆ, ਇਹ ਨਿਭੋਲ ਬੰਦੇ ਆ, ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਅਸੀਂ ਉਸ ਵੇਲੇ ਕਹਿੰਦੇ ਆ ਵੀ ਠੀਕ ਆ ਜੀ, ਇਹ ਸਾਨੂੰ ਕਹਿੰਦੇ ਆ ਵੀ ਅਸੀਂ ਨੋਟੀਫਿਕੇਸ਼ਨ, ਅਸੀਂ ਕਹਿੰਦੇ ਆ ਵੀ ਨੋਟੀਫਿਕੇਸ਼ਨ ਸਾਡਾ ਕੱਢਿਆ ਜਾਵੇ ਤੇ ਅਸੀਂ ਵੀ ਸੁੱਖ ਦਾ ਸਾਹ ਲਈਏ। ਅਸੀਂ ਬਾਕੀ ਬੰਦਿਆਂ ਨੂੰ 12.5, 13,000 ਚੌਕੀਦਾਰ ਆ, ਅਸੀਂ ਵੀ ਉਹਨਾਂ ਨੂੰ ਜਵਾਬ ਦੇਣ ਵਾਲੇ ਆ, ਕਿਉਂਕਿ ਅਸੀਂ ਕਿਸ ਵੇਸ ਤੇ ਜਵਾਬ ਦਈਏ? ਅਸੀਂ ਅੱਜ ਬੰਦੇ ਥੋੜੇ ਸੱਦੇ ਆ। ਜੇ ਸਾਡੀ ਗੱਲਬਾਤ ਜਿਹੜੀ ਮੰਗਾਂ ਸਾਡੀਆਂ ਜੇ ਸਹੀ ਤਰੀਕੇ ਦੇ ਨਾਲ ਇਹ ਨੋਟੀਫਿਕੇਸ਼ਨ ਨਹੀਂ ਕੱਢਦੇ ਤੇ ਅਸੀਂ ਜਿਹੜਾ ਅਗਲਾ ਜਿਹੜਾ ਸੰਘਰਸ਼ ਆ ਉਹ ਸਾਡਾ ਤੇਜ਼ ਹੋਊਗਾ। ਅਸੀਂ ਇੱਥੇ ਰੈਗੂਲਰ ਬੈਠਾਂਗੇ। ਅਸੀਂ ਚੰਡੀਗੜ੍ਹ ਵੀ 17 ਸੈਕਟਰ ਦੇ ਵਿੱਚ 2 ਸਾਲ 3 ਮਹੀਨੇ ਤੇ 11 ਦਿਨ ਬੈਠੇ ਸੀ ਤੇ ਉਦੋਂ ਸਾਡਾ 1250 ਰੁਪਿਆ ਮਤਲਬ ਕਿ ਸਾਨੂੰ ਕੀਤਾ ਸੀ ਇਹ ਪਹਿਲਾਂ ਸੀ ਥੋੜੇ ਸਾਡੇ ਪੈਸੇ। ਪਰ ਅੱਜ ਜਿਹੜੇ ਆ ਇਹਨਾਂ ਨੂੰ ਅਸੀਂ ਚੈਲੰਜ ਕਰਦੇ ਆ ਵੀ ਜਾਂ ਤਾਂ ਇੱਥੋਂ ਅਸੀਂ ਮਰ ਕੇ ਜਾਵਾਂਗੇ ਤੇ ਜਾਂ ਅਸੀਂ ਇਹਨਾਂ ਕੋਲ ਨੋਟੀਫਿਕੇਸ਼ਨ ਲੈ ਕੇ ਜਾਵਾਂਗੇ ਜੀ। ਇਹ ਸਾਡਾ ਜਿਹੜਾ ਧਰਨਾ ਆ, ਇਹ ਅਸਲੀ ਜਿਹੜੀ ਆ, ਅੱਜ ਦਾ ਜਿਹੜਾ ਧਰਨਾ ਸੀ ਅੱਜ ਤੋਂ ਸਟਾਰਟ ਕਰਨਾ ਆ ਤੇ ਸਟਾਰਟ ਜਿਹੜਾ ਧਰਨਾ ਆ ਇਹ ਰੈਗੂਲਰ ਸਾਡਾ ਧਰਨਾ ਲੱਗੂਗਾ।